Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਲਵਿੰਦਰ ਮਾਹੀ, ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਵੱਡੀਆਂ ਖਬਰਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹਰਿਆਣਾ ਦੀ। ਹਰਿਆਣਾ ਦੇ ਵਿੱਚ ਅੱਜ CM ਨਾਇਬ ਸੈਣੀ ਬਿਹਾਰ ਪਹੁੰਚੇ ਨੇ ਔਰ ਬਿਹਾਰ ਪਹੁੰਚ ਕੇ ਉਹਨਾਂ ਦੇ ਵੱਲੋਂ ਉੱਥੋਂ ਦੀ NDA ਸਰਕਾਰ ਨੂੰ ਵਧਾਈ ਦਿੱਤੀ ਗਈ ਹੈ। ਦੱਸ ਦਈਏ ਕਿ ਨਿਤਿਸ਼ ਕੁਮਾਰ ਅੱਜ ਇੱਕ ਵਾਰ ਫਿਰ ਬਿਹਾਰ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੇ ਰਹੇ ਨੇ, ਤਾਂ ਇਸੇ ਦੇ ਚਲਦੇ ਮੁੱਖ ਮੰਤਰੀ ਨਾਇਬ ਸੈਣੀ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਬਿਹਾਰ ਦੇ ਲੋਕਾਂ ਨੂੰ ਵਧਾਈ ਦਿੱਤੀ ਜਾਂਦੀ ਹੈ, ਜੋ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਉੱਤੇ ਭਰੋਸਾ ਜਤਾਇਆ। ਦੱਸ ਦਈਏ ਕਿ ਇਸ ਦੌਰਾਨ ਮੰਚ ਦੇ ਉੱਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਪਿੱਛੇ ਲਾਈਨ ਦੇ ਵਿੱਚ ਨਾਇਬ ਸੈਣੀ ਹੁਣੀ ਬੈਠੇ ਸੀ। ਔਰ ਬਿਹਾਰ ਦੀਆਂ ਜੇਕਰ ਗੱਲ ਕਰੀਏ, 8 ਵਿਧਾਨ ਸਭਾ ਚੋਣਾਂ ਦੇ ਵਿੱਚ ਨਾਇਬ ਸੈਣੀ ਹੁਣਾਂ ਦੇ ਵੱਲੋਂ ਰੈਲੀ ਕੀਤੀ ਗਈ ਸੀ। ਤਾਂ ਬਿਹਾਰ ਦੇ ਲੋਕਾਂ ਨੂੰ ਅੱਜ ਵਧਾਈ ਦਿੱਤੀ ਗਈ ਹੈ, ਉੱਥੋਂ ਦੀ ਨਵੀਂ ਸਰਕਾਰ ਨੂੰ ਵਧਾਈ ਦਿੱਤੀ ਗਈ ਹੈ। ਨਿਤਿਸ਼ ਕੁਮਾਰ ਬਿਹਾਰ ਦੇ ਇੱਕ ਵਾਰ ਫਿਰ ਮੁੱਖ ਮੰਤਰੀ ਬਣਨ ਜਾ ਰਹੇ ਨੇ। ਦੱਸ ਦਈਏ ਕਿ 10ਵੀਂ ਵਾਰ ਅੱਜ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਗਈ ਹੈ ਔਰ ਨਾਇਬ ਸੈਣੀ ਹੁਣਾਂ ਦੇ ਵੱਲੋਂ ਉਚੇਚੇ ਤੌਰ ਦੇ ਉੱਤੇ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ। ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
और नीतीश कुमार जी के नेतृत्व में प्रचंड बहुमत के साथ सरकार बनाई है। मैं सभी को बहुत बहुत बधाई और शुभकामनाएं देता हूं। माननीय मोदी जी और नीतीश कुमार जी के नेतृत्व में प्रचंड बहुमत के साथ सरकार बनाई है। मैं सभी को बहुत बहुत बधाई। माननीय मोदी जी और नीतीश कुमार जी के नेतृत्व में प्रचंड बहुमत के साथ सरकार बनाई है। मैं सभी को बहुत बहुत बधाई और शुभकामनाएं।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦਾ। ਹਰਿਆਣਾ ਦੇ ਵਿੱਚ 350ਵਾਂ ਸ਼ਹੀਦੀ ਦਿਹਾੜਾ ਬੇਹੱਦ ਹੀ ਅਲੌਕਿਕ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਨਗਰ ਕੀਰਤਨ ਉੱਥੇ ਸਜਾਏ ਜਾ ਰਹੇ ਨੇ ਔਰ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਇਸ ਦੌਰਾਨ ਜੋ ਭਾਜਪਾ ਦੇ ਮੰਤਰੀ ਨੇ, ਨੇਤਾਗਣ ਨੇ, ਉਹ ਵੀ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਪਹੁੰਚ ਰਹੇ ਨੇ। ਉਹਨਾਂ ਦੇ ਵੱਲੋਂ ਨਗਰ ਕੀਰਤਨਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅੱਜ ਅੰਬਾਲਾ ਦੇ ਵਿੱਚ 350ਵੇਂ ਸ਼ਹੀਦੀ ਪੁਰਬ ਦੇ ਉੱਤੇ ਜੋ ਨਗਰ ਕੀਰਤਨ ਸਜਾਇਆ ਗਿਆ ਔਰ ਇਸ ਅਲੌਕਿਕ ਨਗਰ ਕੀਰਤਨ ਦੇ ਵਿੱਚ ਰਾਜ ਸਭਾ ਮੈਂਬਰ ਕਾਰਤਿਕੇय ਸ਼ਰਮਾ ਉਚੇਚੇ ਤੌਰ ਦੇ ਉੱਤੇ ਪਹੁੰਚੇ। ਉਹਨਾਂ ਦੇ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਔਰ ਇਸ ਦੌਰਾਨ ਉਹਨਾਂ ਦੇ ਵੱਲੋਂ ਲੰਗਰ ਦੀ ਸੇਵਾ ਵੀ ਕੀਤੀ ਗਈ। ਤਾਂ ਇਸ ਮੌਕੇ ਉਹਨਾਂ ਨੇ ਸਿੱਖ ਸੰਗਤ ਨੂੰ ਵਧਾਈ ਦਿੱਤੀ ਹੈ। ਉਹਨਾਂ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ, ਸਗੋਂ ਉਹ ਸਾਰਿਆਂ ਦੇ ਗੁਰੂ ਸੀ। ਉਹਨਾਂ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਔਰ ਹਿੰਦੂ ਧਰਮ ਲਈ ਉਹਨਾਂ ਨੇ ਆਪਣੀ ਜਾਨ ਵਾਰ ਦਿੱਤੀ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਜੋ ਨਗਰ ਕੀਰਤਨ ਪਹੁੰਚਾ ਸੀ, ਤਾਂ ਉਹਨਾਂ ਦੀ ਸੇਵਾ ਦੇ ਵਿੱਚ ਲੰਗਰ ਦੀ ਸੇਵਾ ਵੀ ਕੀਤੀ ਗਈ ਔਰ ਸਵਾਗਤ ਉਹਨਾਂ ਦੇ ਵੱਲੋਂ ਨਗਰ ਕੀਰਤਨ ਦਾ ਕੀਤਾ ਗਿਆ। ਤਾਂ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਚਾਰ ਥਾਵਾਂ ਦੇ ਉੱਤੇ ਇਹ ਨਗਰ ਕੀਰਤਨ ਸਜਾਏ ਜਾ ਰਹੇ ਨੇ ਔਰ ਰੋਜ਼ਾਨਾ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਸ਼ਾਮਲ ਹੋ ਰਹੇ ਨੇ, ਸਿੱਖ ਸੰਗਤ ਸ਼ਾਮਲ ਹੋ ਰਹੀ ਹੈ ਔਰ ਹੋਰ ਧਰਮਾਂ ਦੇ ਲੋਕ ਵੀ ਵੱਧ ਚੜ੍ਹ ਕੇ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਹਿੱਸਾ ਲੈ ਰਹੇ ਨੇ। ਤਾਂ ਇਸ ਦੌਰਾਨ ਜੋ MP ਕਾਰਤਿਕੇय ਸ਼ਰਮਾ ਆ, ਤਾਂ ਉਹਨਾਂ ਦੇ ਵੱਲੋਂ ਉਚੇਚੇ ਤੌਰ ਦੇ ਉੱਤੇ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਔਰ ਸਿੱਖ ਸੰਗਤ ਨੂੰ ਅਤੇ ਸਮੂਹ ਸੰਗਤ ਨੂੰ ਇਸ ਨਗਰ ਕੀਰਤਨ ਦੀ ਵਧਾਈ ਦਿੱਤੀ ਗਈ।
बहुत ही महत्वपूर्ण दिन है जब हम श्री गुरु तेग बहादुर जी का 350वां शहीदी दिवस मना रहे हैं और ये पूरे देश में इसी भावना के साथ मनाया जाता है और ख़ासकर अम्बाला में और पूरे प्रदेश में भी हमारे। और हमें जो उनकी कुर्बानी है, उनके साथ जो लोग जुड़े हुए थे, उनके अनुयायी थे, जैसे भाई सतीदास, भाई मतीदास और जितने लोगों ने उन्होंने जो कुर्बानी दी है धर्म के लिए, देश के लिए, वो आज भी हमारे लिए प्रेरणा का स्रोत है और हमें उनसे सीखना चाहिए, युवा पीढ़ी को सीखना चाहिए और उनकी जीवन से उनके क्या उनका संदेश था, क्या उनके किस पथ पे वो चले, किस रास्ते पे वो चले, कैसे उन्होंने बुराई के खिलाफ लड़ाई का काम किया और कैसे उन्होंने देशभक्ति के लिए और अपने भारत के लिए काम किया, उससे हम सबको सीखना चाहिए और हम सबको उनको नमन करना चाहिए। कोटि कोटि नमन करते हैं ताकि आज एक आवाज़ में 36 बिरादरी सब होकर उनको याद करती है और साथ साथ उनके साथ में सेवा करने का आज मौका मिलता है, तो ये हमारे लिए बहुत ही गर्व है। बिल्कुल, आप सब भी प्रसाद लेके जाना, प्रसादा छक के जाना, क्योंकि ये सेवा आपके लिए भी उतनी ज़रूरी है जितनी सबके लिए और आप भी उसी का हिस्सा है।
मोदी जी भी आ रहे हैं कार्यक्रम में।
जी बिल्कुल, देखिए, प्रधानमंत्री जी का हमेशा से एक पूरे सिख समाज के लिए एक बहुत ही विशेष आदर, सम्मान, सत्कार और प्रेम रहा है और उन्होंने जब भी ये मौका आया है, उन्होंने बढ़ चढ़ के हिस्सा लेने का काम किया है और आज भी ऐसा मौका है, उनसे प्रेरणा लेते हुए और श्री गुरु तेग बहादुर जी से प्रेरणा लेते हुए हम सेवा कर रहे हैं और हम चाहता हूँ कि अगली पीढ़ी भी उनसे ऐसी ही प्रेरणा लेते हुए आगे बढ़े और अपने उनके जीवन से सीखते हुए आगे बढ़े, अपने जीवन का अनुसरण करे, अपने जीवन को जिए, क्योंकि वो शिक्षा हमारे लिए बहुत ही अनमूल्य शिक्षा है।
ਹਰਿਆਣਾ ਸਰਕਾਰ ਦੇ ਵੱਲੋਂ ਵੱਡਾ ਕਦਮ ਚੁੱਕਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੈਦੀਆਂ ਨੂੰ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ, ਜਿਨ੍ਹਾਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਪ੍ਰੋਫੈਸ਼ਨਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਤਾਂ ਉਹ ਕੈਦੀ ਜਿਹੜੇ ਕਿ ਸੰਗੀਨ ਅਪਰਾਧ ਜਿਨ੍ਹਾਂ ਦੇ ਵੱਲੋਂ ਨਹੀਂ ਕੀਤੇ ਗਏ, ਤਾਂ ਉਹਨਾਂ ਨੂੰ ਇਹੋ ਜਿਹੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ, ਜਿੱਥੇ ਉਹਨਾਂ ਨੂੰ ਨਵੇਂ ਕੰਮ ਸਿਖਾਏ ਜਾ ਰਹੇ ਨੇ, ਪ੍ਰੋਫੈਸ਼ਨਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਚਾਹੇ ਮਕੈਨਿਕ ਦਾ ਕੰਮ ਹੋਵੇ, ਚਾਹੇ ਪਲੰਬਰ ਦਾ ਕੰਮ ਹੋਵੇ, ਤਾਂ ਇਹੋ ਜਿਹੇ ਕੰਮ ਸਿਖਾ ਕੇ ਉਹਨਾਂ ਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਮੁੜ ਵਸੇਬੇ ਦੇ ਯੋਗ ਬਣਾਇਆ ਜਾ ਰਿਹਾ। ਤਾਂ ਜੇਲ੍ਹ ਅਧਿਕਾਰੀਆਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ? ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕੈਦੀ ਜਿਨ੍ਹਾਂ ਦੇ ਵੱਲੋਂ ਜ਼ਿਆਦਾ ਸੰਗੀਨ ਅਪਰਾਧ ਨਹੀਂ ਕੀਤੇ ਹੁੰਦੇ, ਪਰ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ, ਪਰ ਬਾਅਦ ਦੇ ਵਿੱਚ ਜ਼ਿੰਦਗੀ ਉਹਨਾਂ ਨੂੰ ਜ਼ੀਰੋ ਤੋਂ ਸ਼ੁਰੂ ਕਰਨੀ ਪੈਂਦੀ ਹੈ, ਕਿਉਂਕਿ ਉਸ ਸਮੇਂ ਤੱਕ ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਕਿਰਤ ਨਹੀਂ ਹੁੰਦੀ, ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਜਿਸ ਕਰਕੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਪਿਛੜ ਜਾਂਦੇ ਨੇ। ਤਾਂ ਇਹ ਵੱਡਾ ਉਪਰਾਲਾ ਹਰਿਆਣਾ ਦੀ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ, ਜਿੱਥੇ ਕੈਦੀਆਂ ਨੂੰ ਜੇਲ੍ਹਾਂ ਦੇ ਵਿੱਚ ਨਵੀਂ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਨਵੇਂ ਕੰਮ ਸਿਖਾਏ ਜਾ ਰਹੇ ਨੇ, ਪ੍ਰੋਫੈਸ਼ਨਲ ਕੰਮਾਂ ਦੀ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਯੋਗ ਬਣਾਇਆ ਜਾ ਰਿਹਾ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਜੇਲ੍ਹ ਅਧਿਕਾਰੀ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
मैकेनिक का, प्लम्बिंग का, कई तरह के काम होते हैं और ये उसको करते हैं। और कई आप इसमें मैंने दो कैटेगरी में आपको पहले भी आपको बताता रहा हूँ। दो कैटेगरी, एक है कि एक तो पेशेवर अपराधी है, एक किसी के हाथ से अपराध घटित हो गया है, तो घटित हो गया है तो जब वो चीज खत्म होती है तो उसके सामने एक शून्य नहीं होना चाहिए। जीवन में एक शून्य वाली स्थिति उसकी नहीं होनी चाहिए कि अब मैं क्या करूं। अगर उसके पास एक वोकेशनल ट्रेनिंग है तो वो अपने पैर पे खड़ा हो सकता है और सम्मान से अपनी जिंदगी व्यतीत कर सकता है।
सर, एक आपने जांच के आदेश दिए थे जो सुशील कुमार को अंदर जान से मारने की धमकी मिली थी, उस मामले में क्या निकला है?
मतलब उसमें कोई ऐसा तथ्य नहीं निकला, पर वो बेसिकली उसका जो कंजम्पशन है वो हमारे इंटरनल डिपार्टमेंट के लिए है, तो उस पर मैं बहुत ज्यादा इसमें एलोबरेट नहीं करता, मैटर जी, अम्बाला।
तो अभी वो अम्बाला में ही है?
लेकिन आरोप जो लगाए थे सर कि उसको जान से मारने की,
जो मैंने बता तो दिया आपको कि ऐसा कोई तथ्य उसमें नहीं मिला, पर हम उसको बहुत ज्यादा एलोबरेट नहीं कर सकते अभी। और हम जो है उसको, that is for the internal consumption of the department right now because of the sensitive matter.
Sir, shift करने का
बात नहीं है, बात यह है कि जब वो चीज आई थी तब थ्रेट परसेप्शन वाली बात उसमें थी कि उसमें एलिगेशंस थे कि हमारे थ्रेट परसेप्शन हो सकता है, उस पर लेते हुए कार्रवाई कर दी गई। और सिक्योरिटी ऑफ प्रिजन और सिक्योरिटी ऑफ प्रिजनर के लिए DG prison is entitled, हमारे पास पावर है, हम अंडर ट्रायल हो या कन्विक्ट हो, दोनों को ट्रांसफर कर सकते हैं। अंडर ट्रायल को ट्रांसफर करने के लिए हमने कोर्ट को इंटीमेट करना पड़ता है और कन्विक्ट को ट्रांसफर करने के लिए कोर्ट को इंटीमेट करने की आवश्यकता नहीं होती है। कि अभी फिलहाल आपको मैं बता दूं कि हमारा जो ओवर एकोमोडेशन है वो बहुत ज़्यादा नहीं है, वो अराउंड 4000 के करीब है। और कुछ प्रिजन ऐसे हैं जिसमें हमको दिक्कत आती है, जैसे सिरसा प्रिजन है, थोड़ा सा सिरसा प्रिजन में अभी और एक्सटेंड करने की आवश्यकता है। पर अब रेवाड़ी प्रिजन हमारा तैयार हो गया है, वो हमें मिलने जा रहा है। और रोहतक का सिक्योरिटी प्रिजन भी लगभग तैयार होने की कंडीशन पे वो मिलने जा रहा है। पंचकुला में उसका निर्माण होने जा रहा है, फतेहाबाद में निर्माण होने जा रहा है, पलवल में हमें जमीन मिल गई है। तो जो एक्सपेंशन है वो साथ साथ चल रही है। अभी फिलहाल ऐसी कंडीशन नहीं है कि हमारे पास वो आ जाएंगे तो हमको कोई अकोमोडेट करने में दिक्कत है। हमारे पास चक्कियों में हर जगह पे जगह खाली है और हार्डकोर प्रिजनर्स के लिए we are always there to with open heart to welcome them in our prison. So अगर कोई भेज रहा है उन्हें तो हम बड़ी खुशी से उनको एक्सेप्ट कर रहे हैं। और उनके साथ क्या वो होने वाला है वो मैंने बता दिया। प्रिजन रूल के हिसाब से, प्रिजन के नियमों के हिसाब से उनको जो जेल में एक अनुशासित जीवन है वो जीना पड़ेगा। मैं पुनः आप लोगों को बताना चाहता हूँ, जेल में जो अभी डाइट चार्ट है वो डाइट चार्ट भी इनको अभी दे दीजिए। डाइट चार्ट के हिसाब से आपको सबको मैं ले भी गया था साथ में, एक बार रोटी सब्जी मिलनी है, एक बार रोटी दाल मिलनी है। तो रोटी दाल और रोटी सब्जी खानी है तो घर पे बैठ के खा सकते हैं। और अगर
ਉਧਰ ਹੁਣ ਗੱਲ ਕਰਦੇ ਹਾਂ ਪੰਜਾਬ ਦੀ। ਮੋਗਾ ਦੇ ਵਿੱਚ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਆਪਣੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਸਾਫ਼ ਕਰਦੇ ਹੋਏ ਗੋਲੀ ਚੱਲ ਜਾਂਦੀ ਹੈ ਔਰ ਨੌਜਵਾਨ ਮੁੰਡੇ ਦੀ ਮੌਤ ਹੋ ਜਾਂਦੀ ਹੈ। 36 ਸਾਲਾ ਹਰਮਨ, ਜਿਸ ਦੀ ਮੌਤ ਹੋਈ ਹੈ, ਬੇਹੱਦ ਦਰਦਨਾਕ ਹਾਦਸਾ ਵਾਪਰਿਆ। ਦੱਸ ਦਈਏ ਕਿ ਪਿਤਾ ਦੀ ਰਿਵਾਲਵਰ ਸਾਫ਼ ਕਰ ਰਿਹਾ ਸੀ ਔਰ ਇਸੇ ਦੌਰਾਨ ਗੋਲੀ ਚੱਲ ਜਾਂਦੀ ਹੈ, ਜੋ ਹਰਮਨ ਦੇ ਢਿੱਡ ਦੇ ਵਿੱਚ ਲੱਗਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਪੂਰੇ ਮਾਮਲੇ ਤੇ ਹਰਮਨ ਦੀ ਪਤਨੀ ਦੇ ਬਿਆਨ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਕੇ ਹਰਮਨ ਦੀ ਲਾਸ਼ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀ ਗਈ ਹੈ। ਦੱਸ ਦਈਏ ਕਿ ਪੋਸਟਮਾਰਟਮ ਫਿਲਹਾਲ ਕਰਵਾ ਲਿਆ ਗਿਆ ਹੈ ਔਰ ਪਰਿਵਾਰ ਨੂੰ ਅਗਲੇਰੀ ਕਾਰਵਾਈ ਲਈ ਹਰਮਨ ਦੀ ਲਾਸ਼ ਸੌਂਪ ਦਿੱਤੀ ਗਈ ਹੈ, ਤਾਂ ਜੋ ਪਰਿਵਾਰ ਵਾਲੇ ਆਪਣੇ ਪੁੱਤ ਦਾ ਅੰਤਮ ਸੰਸਕਾਰ ਕਰ ਸਕਣ। ਤਾਂ ਬੇਹੱਦ ਮੰਦਭਾਗੀ ਘਟਨਾ ਮੋਗਾ ਦੇ ਵਿੱਚ ਵਾਪਰੀ ਹੈ, ਜਿੱਥੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਸਾਫ਼ ਕਰਦੇ ਹੋਏ ਗੋਲੀ ਚੱਲਣ ਦੇ ਨਾਲ 36 ਸਾਲਾ ਹਰਮਨ ਦੀ ਮੌਤ ਹੋ ਗਈ ਹੈ। ਹਰਮਨ ਆਪਣੇ ਪਿੱਛੇ ਪਤਨੀ ਅਤੇ ਦੋ ਬੱਚੇ ਛੱਡ ਗਿਆ ਹੈ, ਜੋ ਕਿ ਬੱਚੇ ਬੇਹੱਦ ਛੋਟੇ ਨੇ ਔਰ 36 ਸਾਲ ਦੀ ਭਰੀ ਜਵਾਨੀ ਦੇ ਵਿੱਚ ਮੌਤ ਹੋ ਗਈ ਹੈ ਹਰਮਨ ਦੀ ਔਰ ਇੱਕ ਗਲਤੀ ਉਹਦੇ ਲਈ ਕਾਫੀ ਨੁਕਸਾਨਦੇਹ, ਕਹਿ ਸਕਦੇ ਕਿ ਜਾਨਲੇਵਾ ਸਾਬਤ ਹੋਈ ਹੈ।
ਭਾਗੀ ਕੇ ਮੁੰਡਾ ਸੀ ਸਾਡੇ ਗੁਆਂਢੀ ਹਰਮਨਦੀਪ ਸਿੰਘ, ਉਹ ਰਿਵਾਲਵਰ ਫਾਦਰ ਸਾਹਿਬ ਵਾਲਾ ਸਾਫ਼ ਕਰਨ ਲੱਗਿਆ ਸੀ ਤੇ ਉਹ ਕਿਤੇ ਲੋਡ ਸੀਗਾ, ਉਹਨੂੰ ਨਹੀਂ ਪਤਾ ਸੀ ਤੇ ਉਹਦਾ ਕਰਕੇ ਉਹਦੇ ਪੇਟ 'ਚ ਗੋਲੀ ਲੱਗ ਗਈ।
ਕਿਹੜੀ ਜਗ੍ਹਾ ਗੋਲੀ ਵੱਜੀ ਹੈ?
ਭਾਗੀ ਕੇ ਪੇਟ ਦੇ ਵਿੱਚ।
ਪੇਟ 'ਚ ਵੱਜੀ ਹੈ। ਕਿੰਨੀ ਏਜ ਕਿੰਨੀ ਹਰਮਨ ਦੀ ਸੀ?
ਤਕਰੀਬਨ 37 38 ਸਾਲ।
ਤੇ ਰਿਵਾਲਵਰ ਇਹਦਾ ਆਪਣਾ ਸੀ ਜਾਂ ਫਾਦਰ ਦਾ ਸੀ?
ਫਾਦਰ ਸਾਹਿਬ ਵਾਲਾ ਸੀ।
ਕਿੰਨੇ ਬੋਰ ਦਾ ਸੀ?
32 ਬੋਰ ਦਾ।
ਹੁਣ ਕੀ ਕਾਰਵਾਈ ਕਰਵਾ ਰਹੇ ਤੁਸੀਂ?
ਕੁਛ ਨਹੀਂ, ਬਸ 174 ਦੀ ਕਾਰਵਾਈ ਆ, ਕੋਈ ਕਾਰਵਾਈ ਨਹੀਂ ਕੋਈ ਉਹ ਨਹੀਂ। ਕਿਸੇ ਦਾ ਕਸੂਰ ਤਾਂ ਹੈ ਨਹੀਂ ਕਿਸੇ ਦਾ।
ਵਿਆਹਿਆ ਹੋਇਆ ਸੀ ਇਹ?
ਹਾਂ, ਦੋ ਬੱਚੇ ਉਹਦੇ, ਇੱਕ 15 ਸਾਲ ਦਾ ਬੇਟਾ, ਇੱਕ 8 ਸਾਲ ਦਾ ਬੇਟਾ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ ਮੋਗਾ ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨੇ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਦਾ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ, ਬਲਵੀਰ ਸਿੰਘ ਦਾ।
ਕੀ ਕਾਰਵਾਈ ਕੀਤੀ ਜਾ
ਆਪਣੇ ਨੇ 174 CrPC ਪੁਰਾਣੀ ਜੀ।
ਤਾਂ ਉਧਰ ਪੰਜਾਬ ਦੇ ਵਿੱਚ ਅੱਜ ਇੱਕ ਹੋਰ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪਿਓ ਧੀ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਮੁਕੇਰੀਆ ਰੋਡ ਦੇ ਉੱਤੇ ਇਹ ਹਾਦਸਾ ਵਾਪਰਦਾ ਹੈ। ਕਾਰ ਦੇ ਵਿੱਚ ਪਰਿਵਾਰ ਦੇ ਚਾਰ ਜੀ ਸਵਾਰ ਸੀ ਔਰ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ, ਜਿਸ ਦੌਰਾਨ ਗੁਰਦਾਸਪੁਰ ਮੁਕੇਰੀਆਂ ਰੋਡ ਦੇ ਉੱਤੇ ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇੱਕ ਟਿੱਪਰ ਦੇ ਨਾਲ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਕਾਰ ਸਿੱਧਾ ਛੱਪੜ ਦੇ ਵਿੱਚ ਜਾ ਡਿੱਗਦੀ ਹੈ। ਤਾਂ ਕਾਰ ਦੇ ਵਿੱਚ ਸਵਾਰ ਪਿਓ ਧੀ ਦੀ ਮੌਤ ਹੋ ਗਈ ਹੈ, ਜਦੋਂ ਕਿ ਮਾਂ ਅਤੇ ਦੂਸਰੀ ਧੀ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ। ਤਾਂ ਇਹ ਬੇਹੱਦ ਦਰਦਨਾਕ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ ਔਰ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ, ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਚੁੱਕੀ ਸੀ ਉਹਨਾਂ ਦੀ।
ਅੱਛਾ ਅੱਛਾ, ਜਿਵੇਂ ਤੁਸੀਂ ਦੱਸ ਰਹੇ ਹੋ ਗੱਡੀ ਬੜੀ ਸਪੀਡ ਦੇ ਵਿੱਚ ਸੀ, ਕਈ ਵਾਰੀ ਕੁਝ ਕਾਰਨ ਬਣ ਜਾਂਦੇ ਨੇ, ਜਿੱਦਾਂ ਡਰਾਈਵਰ ਨੂੰ ਕੋਈ ਝੋਕਾ ਲੱਗਾ ਹੋਵੇ ਜਾਂ ਕੋਈ ਝਾਕਾ ਲੱਗਾ ਹੋਵੇ।
ਇਹੀ ਗੱਲ ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਰਾਤ ਦੇ ਤੁਰੇ ਨੂੰ ਕੋਈ ਝੋਕਾ ਝਾਕੇ, ਇਹੀ ਗੱਲ ਇਹੀ ਆ ਕੋਈ।
ਇਸ ਤਰ੍ਹਾਂ ਦੀ ਕੋਈ ਗੱਲ ਲੱਗ ਰਹੀ ਹੈ।
ਹਾਂਜੀ।
ਕਾਰਨ ਕੀ ਬਣਿਆ ਹਾਦਸਾ ਵਾਪਰਨ ਦਾ?
ਅਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਕਰਾਉਣਾ ਪਤਾ ਲੱਗੇਗਾ। ਅਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋ ਗਈ। ਇਹ 'ਚ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜੱਦੋ ਜਹਿਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ 3-4 ਸਾਲ ਦੀ ਉਹਦੀ
3-4 ਸਾਲ ਦੀ, ਉਹਨੂੰ ਕੱਢਿਆ, ਉਹਦੀ ਡੈਥ ਹੋ ਗਈ।
ਉਹਦੀ ਡੈਥ ਹੋ ਗਈ ਉਹਨਾਂ ਦੀ।
ਡੈਥ ਹੋ ਗਈ।
ਤਾਂ ਉਧਰ ਪੰਜਾਬ ਦੇ ਵਿੱਚ ਅੱਜ ਇੱਕ ਹੋਰ ਅਗਨੀਵੀਰ ਦੀ ਮ੍ਰਿਤਕ ਦੇਹ ਆਈ ਹੈ। ਤੁਹਾਨੂੰ ਦੱਸ ਦਈਏ ਕਿ 21 ਸਾਲਾ ਜਸ਼ਨਪ੍ਰੀਤ, ਜੋ ਕਿ ਝਾਰਖੰਡ ਦੇ ਵਿੱਚੋਂ ਟ੍ਰੇਨਿੰਗ ਲੈਣ ਲਈ ਗਿਆ ਹੋਇਆ ਸੀ, ਪਰ ਉੱਥੇ ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਦਰਦਨਾਕ ਇਹ ਮੌਤ, ਜਦੋਂ ਪਰਿਵਾਰ ਦੇ ਕੋਲ 21 ਸਾਲਾ ਜਸ਼ਨਪ੍ਰੀਤ ਦੀ ਮ੍ਰਿਤਕ ਦੇਹ ਪਹੁੰਚਦੀ ਹੈ ਤਾਂ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਮਾਤਾ ਦੇ ਵੈਣ ਨਹੀਂ ਸੁਣੇ ਜਾਂਦੇ, ਕਿਉਂਕਿ 21 ਸਾਲਾਂ ਦਾ ਜਵਾਨ ਪੁੱਤ ਇਸ ਦੁਨੀਆ ਤੋਂ ਤੁਰ ਗਿਆ ਔਰ ਝੰਡੇ ਦੇ ਵਿੱਚ ਲਿਪਟ ਕੇ ਆਇਆ। ਤੁਹਾਨੂੰ ਦੱਸ ਦਈਏ ਕਿ ਗਰਾਊਂਡ ਦੇ ਵਿੱਚ ਚੱਕਰ ਲਗਾ ਰਿਹਾ ਸੀ ਔਰ ਇਸੇ ਦੌਰਾਨ ਉੱਥੇ ਧਰਾਸ਼ਾਹੀ ਹੋ ਕੇ ਡਿੱਗ ਜਾਂਦਾ ਹੈ ਔਰ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਜਦੋਂ ਹਸਪਤਾਲ ਲਿਜਾਇਆ ਜਾਂਦਾ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਟ੍ਰੇਨਿੰਗ ਫਿਲਹਾਲ ਚੱਲ ਰਹੀ ਸੀ, ਇਸੇ ਸਾਲ ਹੀ ਉਸ ਦੀ ਫੌਜ ਦੇ ਵਿੱਚ ਅਗਨੀਵੀਰ ਦੇ ਤੌਰ ਦੇ ਉੱਤੇ ਸਿਲੈਕਸ਼ਨ ਹੋਈ ਸੀ। ਪਰਿਵਾਰ ਦੇ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਸੀ ਕਿ ਉਹਨਾਂ ਦੇ ਪੁੱਤ ਨੂੰ ਫੌਜ ਦੇ ਵਿੱਚ ਨੌਕਰੀ ਮਿਲ ਗਈ ਹੈ, ਪਰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਇਹ ਨੌਕਰੀ ਮੌਤ ਦਾ ਪੈਗਾਮ ਲੈ ਕੇ ਆਵੇਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਛੋਟਾ ਭਰਾ ਉਸ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਮਾਂ ਦੇ ਵੈਣ ਸੁਣੇ ਨਹੀਂ ਜਾਂਦੇ। ਮਾਂ ਦਾ ਕਹਿਣਾ ਹੈ ਕਿ ਬੱਚੇ ਛੋਟੇ ਸੀ ਜਿਸ ਸਮੇਂ ਇਹਨਾਂ ਦੇ ਪਿਤਾ ਦੀ ਡੈਥ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਮਾਂ ਦੇ ਵੱਲੋਂ ਹੀ ਘਰਾਂ ਦੇ ਕੰਮ ਕਾਰ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ ਜਾਂਦਾ, ਪਰ ਨਹੀਂ ਪਤਾ ਸੀ ਕਿ ਜਦੋਂ ਬੱਚੇ ਕਮਾ ਕੇ ਪਰਿਵਾਰ ਦਾ ਗੁਜ਼ਾਰਾ ਤੋਰਨ ਜੋਗੇ ਹੋਣਗੇ ਤਾਂ ਉਸ ਸਮੇਂ ਇਸ ਤਰੀਕੇ ਦੇ ਨਾਲ ਪੁੱਤ ਦੀ ਮੌਤ ਹੋ ਜਾਵੇਗੀ। ਤਾਂ ਇਹ ਦੁੱਖਾਂ ਦਾ ਪਹਾੜ ਟੁੱਟਾ ਹੈ ਪਰਿਵਾਰ ਦੇ ਉੱਤੇ। ਫਿਰੋਜ਼ਪੁਰ ਦਾ ਪਿੰਡ ਲੋਹਗੜ੍ਹ ਦਾ ਰਹਿਣ ਵਾਲਾ ਸੀ ਜਸ਼ਨਪ੍ਰੀਤ ਔਰ ਝਾਰਖੰਡ ਦੇ ਵਿੱਚ ਟ੍ਰੇਨਿੰਗ ਕਰ ਰਿਹਾ ਸੀ, ਅਗਨੀਵੀਰ ਦੇ ਤੌਰ ਦੇ ਉੱਤੇ ਸਿਲੈਕਸ਼ਨ ਹੋਈ ਸੀ, ਪਰ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਹੈ। ਤਾਂ ਫਿਲਹਾਲ ਤੁਹਾਨੂੰ ਤਸਵੀਰਾਂ ਘਰ ਦੀਆਂ ਦਿਖਾ ਦਿੰਦੇ ਹਾਂ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕੀ ਕੁਝ ਕਹਿਣਾ ਹੈ ਪਰਿਵਾਰ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਤੇ ਪਾਸਾ ਕਰਤਾ ਸਾਡੇ ਕੋਲ। ਹਾਏ, ਕਿੰਨੇ ਜਣੇ ਤੈਨੂੰ ਮਿਲਣਾ, ਤੇਰੀਆਂ ਭੈਣਾਂ ਆਈਆਂ, ਤੇਰੇ ਬੁਲਾਉਣੇ ਸੀ। ਅੱਜ ਤੇਰੀਆਂ ਭੈਣਾਂ ਕਿਵੇਂ ਆਈਆਂ? ਅੱਜ ਜਾਣਾ ਤੂੰ ਆਈ ਨਹੀਂ ਸੀ ਸੱਦਣਾ, ਆਏ ਤੂੰ ਆਈ ਨਹੀਂ ਸੀ ਸੱਦਣਾ।
ਚੁੱਪ ਚੁੱਪ।
ਹਾਏ।
ਚੁੱਪ ਚੁੱਪ, ਮੈਂ ਹੈਗਾ ਨਾ, ਚੁੱਪ।
ਹਾਏ ਦੂਗਾ।
ਚੁੱਪ ਚੁੱਪ।
ਹਾਏ ਦੁਗਾ ਦੇ ਭਰਾ, ਹਾਏ।
ਚੁੱਪ ਚੁੱਪ ਚੁੱਪ
ਹਾਏ।
ਚੁੱਪ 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 ਚੁੱਪ।
ਹਾਏ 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 ਬੁਜਰਾ। ਇਹਦਾ ਨਾਮ ਜਸ਼ਨਪ੍ਰੀਤ ਸਿੰਘ, ਮੇਰਾ ਬੇਟਾ ਵਾ। ਹੁਣ ਹੋਇਆ ਸੀ ਅਗਨੀਵੀਰ ਚ ਭਰਤੀ ਹੋਇਆ ਸੀਗਾ, 7 ਮਹੀਨੇ ਹੋ ਗਏ ਇਹਨੂੰ ਹੋਏ ਨੂੰ।
ਕਿੱਥੇ ਟ੍ਰੇਨਿੰਗ ਕਰਦੇ ਸੀ?
ਟ੍ਰੇਨਿੰਗ ਇਹ ਉੱਤਰਾਖੰਡ ਚ ਗਿਆ ਸੀ, ਝਾਰਖੰਡ। ਉਹ ਮੈਨੂੰ ਨਹੀਂ ਸੀ ਪਤਾ, ਅਸੀਂ ਚੜਾਉਣ ਵਧੀਆ ਗਏ ਆ। ਹਾਏ ਹਾਏ।
ਡੈਥ ਕਿਵੇਂ ਹੋਈ ਜੀ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ, ਅਸੀਂ ਤਾਂ ਹੁਣ ਵੇਖਿਆ, ਸਾਨੂੰ ਫੋਨ ਆਇਆ ਕੱਲ ਤੜਕੇ, ਮੈਨੂੰ ਫੋਨ ਆਇਆ, ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਮੈਂ ਅਫਸਰ ਆਇਆ, ਜਸ਼ਨ ਦੇ ਸੱਟ
ਸਾਨੂੰ ਤਾਂ ਫੋਨ ਆਇਆ ਕੱਲ ਸੁਬਾਹ। ਕੋਈ ਪਤਾ ਨਹੀਂ ਕਿੱਦਾਂ ਹੋਈ, ਕਿੱਦਾਂ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ?
ਲੱਗੀ ਆ। ਮੈਂ ਤਾਂ ਬਸ ਅਸੀਂ ਤਾਂ ਇਹੀ ਮੰਗ ਕਰਦੇ, ਮੇਰੇ ਬੇਟੇ ਦਾ ਕੁਛ ਨੌਕਰੀ ਲੱਗ ਜੇ। ਸਾਡਾ ਤਾਂ ਤੁਸੀਂ ਹਾਲਾਤ ਵੇਖ ਹੀ ਲਏ ਸਾਡੇ ਘਰ ਦੇ।
ਤੁਹਾਡੇ ਘਰ ਵਾਲੇ ਦੀ ਕਦੋਂ ਡੈਥ ਹੋਈ ਸੀ?
ਹਾਏ, ਮੇਰੇ ਘਰ ਵਾਲੀ ਛੋਟੇ ਹੁੰਦੇ ਦੇ ਬੱਚਿਆਂ ਦੇ ਵਿੱਚ ਡੈਥ ਹੋਈ ਸੀ, ਉਦੋਂ ਬੱਚੇ ਨਿੱਕੇ ਨਿੱਕੇ ਸੀ, ਦਿਹਾੜੀ ਦੇ ਉੱਪਰ ਕੀਤਾ ਸੀ ਤਾਂ।
ਲੋਕਾਂ ਦਾ ਕੰਮ ਕਾਰ ਕਰਕੇ ਤਾਂ ਕੰਮ ਬੱਚੇ ਪਾਲੇ ਆ।
ਇਸ ਤੋਂ ਇਲਾਵਾ ਕੋਈ ਹੋਰ ਕੋਈ ਕੰਮ ਕਰਨ?
ਹਾਏ, ਕੋਈ ਕੰਮ ਨਹੀਂ, ਦਿਹਾੜੀ ਦਾ ਉੱਪਰ ਹੀ ਆ।
ਨਹੀਂ, ਕੰਮ ਕਰਨ ਵਾਲਾ ਕੋਈ ਨਹੀਂਗਾ, ਇਹੀ ਜਾਂਦੀ ਸੀ ਦਿਹਾੜੀ ਦੂੜੀ।
ਇਸੇ ਤੇ ਸਾਡੀ ਆਸ ਸੀਗੀ, ਜਦੋਂ ਦਾ ਭਰਤੀ ਹੋਈ, ਇਸੇ ਤੇ ਆਸ ਸੀਗੀ ਮੈਨੂੰ।
ਨਾ ਮੇਰਾ ਭਾਂਜਾ ਸੀ ਜਸ਼ਨਪ੍ਰੀਤ, 7 ਮਹੀਨੇ ਪਹਿਲਾਂ ਭਰਤੀ ਕਰਾਇਆ ਸੀ ਅਸੀਂ। 15 ਦਿਨਾਂ ਨੂੰ ਇਹਨੇ ਆ ਜਾਣਾ ਸੀ ਘਰੇ ਟ੍ਰੇਨਿੰਗ ਪੂਰੀ ਕਰਕੇ। ਸਾਨੂੰ ਨਹੀਂ ਪਤਾ, ਕੱਲ ਫੋਨ ਆਇਆ, ਕੀ ਬੀਤਿਆ ਇਹਦੇ ਨਾਲ, ਕੀ ਹੋਇਆ ਕੀ ਨਹੀਂ ਹੋਇਆ। ਸਾਡੇ ਕੋਲ ਤਾਂ ਰਾਤੀ ਆਏ ਆ 10:30 ਵਜੇ। ਤੇ ਸਾਡੀ ਇਹੀ ਮੰਗ ਆ, ਤੁਸੀਂ ਘਰ ਦੇ ਹਾਲਾਤ ਦੇਖਦੇ ਆ, ਪਿਤਾ ਹੈ ਨਹੀਂ ਇਹਨਾਂ ਦਾ, ਛੋਟੇ ਬੱਚੇ ਨੂੰ ਕੋਈ ਵੀ ਸਰਵਿਸ ਜੌਬ ਦਿੱਤੀ ਜਾਵੇ ਉਹਨੂੰ।
ਆਰਥਿਕ ਮਦਦ ਵੀ ਕੀਤੀ ਜਾਵੇ।
ਹਾਂਜੀ, ਮਦਦ ਕੀਤੀ ਜਾਵੇ ਜੋ ਵੀ ਹੋ ਸਕਦੀ।
ਤੇ ਪਾਸਾ ਕਰਤਾ ਸਾਡੇ ਕੋਲ।